ਲੱਖਾਂ ਮਿੰਨਤਾਂ ਮੰਗ ਕੇ ਰੱਬ ਕੋਲੋਂ ਪੁੱਤਰ ਦੀ ਪ੍ਰਾਪਤੀ ਦੇ ਲਈ ਮੰਨਤ ਮੰਗੀ ਜਾਂਦੀ ਹੈ, ਪਰ ਉਹਨਾਂ ਪਰਿਵਾਰਾਂ ਦੇ ਲਈ ਗੁਰਦਾਸਪੁਰ ਦੇ ਬਟਾਲੇ ਦਾ ਇਹ ਪਰਿਵਾਰ ਇੱਕ ਸੀਖ ਬਣ ਗਿਆ। ਪਰ ਉਹਨਾਂ ਪਰਿਵਾਰ ਦੇ ਲਈ ਗੁਰਦਾਸਪੁਰ ਦੇ ਬਟਾਲੇ ਦਾ ਇਹ ਪਰਿਵਾਰ ਇੱਕ ਸੀਖ ਬਣ ਗਈ, ਜਿਨ੍ਹਾਂ ਦੇ ਘਰ ਪਹਿਲਾਂ ਹੀ ਚਾਰ ਧੀਆਂ ਸਨ ਅਤੇ ਹੁਣ ਬਟਾਲੇ ਦੇ ਗੁਪਤਾ ਹਸਪਤਾਲ ਦੇ ਵਿੱਚ ਫਿਰ ਤੋਂ ਜੁੜਵਾ ਧੀਆਂ ਨੇ ਜਨਮ ਲਿਆ। ਜਿੱਥੇ ਪਰਿਵਾਰ ਨੇ ਧੀਆਂ ਦੇ ਆਉਣ ਨਾਲ ਖੁਸ਼ੀ ਮਨਾਈ, ਉੱਥੇ ਇਹ ਹਸਪਤਾਲ ਦੇ ਡਾਕਟਰ ਅਤੇ ਸਾਰੇ ਸਟਾਫ ਨੇ ਵੀ ਖੁਸ਼ੀ ਮਨਾਈ ਹੈ। ਪਰਿਵਾਰ ਨੂੰ ਵੱਖਰੇ ਵੱਖਰੇ ਗਿਫਟ ਵੀ ਦਿੱਤੇ ਗਏ। ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਅੱਗੇ ਵੀ ਜੁੜਵਾ ਧੀਆਂ ਹੁੰਦੀਆਂ ਹਨ, ਪਰ ਇਹ ਸਾਡੇ ਹਸਪਤਾਲ ਵਿੱਚ ਪਹਿਲਾ ਕੇਸ ਹੈ। ਪਰਿਵਾਰ ਕੋਲ ਚਾਰ ਧੀਆਂ ਪਹਿਲਾਂ ਹੀ ਸਨ ਅਤੇ ਦੋ ਧੀਆਂ ਹੋਰ ਹੋ ਜਾਣ, ਉਹ ਵੀ ਜੁੜਵਾ। ਸਭ ਤੋਂ ਵੱਡੀ ਗੱਲ, ਇਸ ਪਰਿਵਾਰ ਦਾ ਕੋਈ ਵੀ ਬੇਟਾ ਅਜੇ ਤੱਕ ਨਹੀਂ ਹੋਇਆ। ਦੂਜੇ ਪਾਸੇ ਪਰਿਵਾਰ ਨੇ ਦੱਸਿਆ ਕਿ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਘਰ ਫਿਰ ਤੋਂ ਧੀਆਂ ਨੇ ਜਨਮ ਲਿਆ।
ਘਰ ਦਾ ਮਾਹੌਲ ਇਸ ਤਰ੍ਹਾਂ ਹੈ ਭਾਜੀ, ਮੈਂ ਤਾਇਆ ਵਾਂ ਤੇ ਬੱਚਿਆਂ ਦਾ, ਮੇਰੇ ਖੁਦ ਦੀਆਂ ਤਿੰਨ ਬੇਟੀਆਂ ਨੇ। ਤਿੰਨੇ ਬੇਟੀਆਂ ਮੇਰੀਆਂ ਵੀ ਵੱਡੇ ਆਪਰੇਸ਼ਨ ਨਾਲ ਹੋਈਆਂ ਨੇ ਤੇ ਬੜੇ ਚਾਵਾਂ ਨਾਲ ਉਹਨਾਂ ਨੂੰ ਪਾਲਿਆ ਆਪਾਂ। ਤੇ ਸਾਨੂੰ ਬਹੁਤ ਹੀ ਐਰ ਕਿ ਚਲੋ ਥੋੜ੍ਹਾ ਬਹੁਤਾ ਦਿਲ ਦੇ ਵਿੱਚ ਪਹਿਲੇ ਦਿਨ ਸੁਣ ਕੇ ਲੱਗਾ ਕਿ ਦੋ ਬੇਟੀਆਂ ਫਿਰ ਜੁੜਵਾ ਹੋਈਆਂ ਘਰ ਦੇ ਵਿੱਚ, ਥੋੜ੍ਹਾ ਮਾਹੌਲ ਬਣਿਆ, ਪਰ ਨਹੀਂ, ਮਾਹੌਲ ਫਿਰ ਆਪਾਂ ਉਹੀ ਮਾਹੌਲ ਖੁਸ਼ੀ ਦੇ ਵਿੱਚ ਫਿਰ ਤਬਦੀਲ ਕੀਤਾ ਵਾ। ਤੇ ਜਿਸ ਤਰ੍ਹਾਂ ਅੱਗੇ ਤਿੰਨ ਪਲ ਰਹੀਆਂ ਨੇ, ਇੱਕ ਛੋਟੇ ਬ੍ਰਦਰ ਵੱਲ ਵੀ ਹੈ, ਚਾਰ ਬੇਟੀਆਂ ਸੀਗੀਆਂ, ਦੋ ਇਹ ਵੀ ਪਾ ਕੇ। ਕੋਈ ਗੱਲ ਨਹੀਂ ਭਾਜੀ, ਆਪਣੇ ਆਪਣੇ ਕਰਮ ਹੈ ਬੱਚਿਆਂ ਦੇ। ਜਦੋਂ ਦੀਆਂ ਸਾਡੀਆਂ ਗੁੜੀਆਂ ਆਈਆਂ ਨੇ, ਉਦੋਂ ਦੀ ਤਰੱਕੀਆਂ ਹੀ ਕਰਦੇ ਪਏ ਆ ਭਾਜੀ। ਕੋਈ ਇਹ ਨਹੀਂ ਹੈ ਕਿ ਜੇ ਗੁੜੀਆਂ ਆਣ ਡੀਆਂ ਤੇ ਘਰ ਦੇ ਵਿੱਚ ਕੋਈ ਰੋਣਾ ਰਾਣਾ ਨਹੀਂ, ਕੁਛ ਨਹੀਂ। ਹਰ ਇੱਕ ਸਿਸਟਮ ਦੇ ਨਾਲ ਪੜ੍ਹਾਈ ਲਿਖਾਈ ਚੱਲ ਰਹੀ, ਬੱਚਿਆਂ ਦੀ ਟਿਊਸ਼ਨ ਵੀ ਚੱਲ ਰਹੀ ਬਹੁਤ ਚੰਗੇ ਤਰੀਕੇ ਦੇ ਨਾਲ। ਬਾਕੀ ਮਾਲਕ ਦੀ ਕਿਰਪਾ ਦੇ ਨਾਲ ਸਭ ਕੁਛ ਸਾਡੇ ਮਾਪਿਓ ਨੇ ਬਹੁਤ ਵਧੀਆ ਸੰਸਕਾਰ ਵੀ ਦਿੱਤੇ ਆ ਤੇ ਬਹੁਤ ਵਧੀਆ ਮਾਪਿਓ ਨੇ ਪਰਵਰਿਸ਼ ਰੱਖੀ ਆ ਬੱਚਿਆਂ ਦੀ। ਕਿ ਭਾਜੀ ਘਰ ਜਾ ਕੇ 100% ਚੋਂ 200% ਖੁਸ਼ੀ ਮਨਾਵਾਂਗੇ, ਤੁਸੀਂ ਖੁਦ ਆ ਕੇ ਦੇਖ ਲਿਓ। ਇੱਕ ਘਰ ਆਪਣਾ ਕਿੱਲਾ ਮੰਡੀ ਹੈ, ਇੱਕ ਚੱਕਰੀ 'ਚ, ਇੱਕ ਆਪਣੀ ਬਾਹਰ ਕੋਠੀ ਹੈ ਗਣਪਤੀ ਇਨਕਲੇਵ। ਤੁਸੀਂ ਜਿੱਥੇ ਆਣਾ ਉੱਥੇ ਆ ਜਾਓ, ਤੁਹਾਨੂੰ ਸੱਦ ਲਾਂਗੇ, ਪੂਰੀ ਖੁਸ਼ੀ ਦਾ ਮਾਹੌਲ ਹੈ। ਹਾਂਜੀ।
ਹਾਂਜੀ।
ਕਿਸ ਤਰ੍ਹਾਂ?
ਸਾਨੂੰ ਬਹੁਤ ਖੁਸ਼ੀ ਹੈ, ਸਾਨੂੰ ਬਹੁਤ ਖੁਸ਼ੀ ਹੈ ਤਹਿ ਦਿਲ ਨਾਲ।
ਪਹਿਲਾਂ ਸੋਚਿਆ ਸੀ ਕਿ ਕਿਤੇ ਨਾ ਕਿਤੇ
ਨਹੀਂ, ਕੋਈ ਸੋਚਣ ਦੀ ਕੋਈ, ਜੋ ਪ੍ਰਮਾਤਮਾ ਦਿੱਤਾ ਠੀਕ ਹੈ, ਤੇਰਾ ਭਾਣਾ ਮੀਠਾ ਲੱਗੇ। ਜੋ ਪ੍ਰਮਾਤਮਾ ਦਿੱਤਾ ਠੀਕ ਹੈ, ਸਵੀਕਾਰ ਹੈ। ਅਸੀਂ ਪੰਡਿਤ ਹੈ, ਅਸੀਂ ਮਿਸ਼ਨ ਸਾਡਾ ਯਹੀ ਹੈ, ਸਰ ਜੋੜਨ ਦਾ, ਤੋੜਨ ਦਾ ਨਹੀਂ ਹੈ।
ਇਹ ਜਿਹੜਾ ਸਾਰਾ ਨਰਸਿੰਗ ਹੋਮ ਮੇਰੇ ਮੰਮੀ ਡੈਡੀ ਡਾਕਟਰ ਊਸ਼ਾ ਗੁਪਤਾ, ਡਾਕਟਰ ਆਰ ਕੇ ਗੁਪਤਾ ਜੀ ਨੇ ਬਣਾਇਆ ਸੀ। ਤੇ ਡਾਕਟਰ ਆਰ ਕੇ ਗੁਪਤਾ, ਉਹਨਾਂ ਦੇ ਸਵਰਗਵਾਸ ਦੇ ਬਾਅਦ ਅਸੀਂ ਪਲਾਨ ਕੀਤਾ ਸੀ ਕਿ ਅਸੀਂ ਚੈਰੀਟੇਬਲ ਕਾਰਜ ਕਰਾਂਗੇ ਇੱਥੇ ਤੇ ਲੋਕਾਂ ਦੀ ਸਹਾਇਤਾ ਕਰਾਂਗੇ, ਤੇ ਉਹਨਾਂ ਦੀ ਸਮ੍ਰਿਤੀ 'ਚ ਹੀ ਅਸੀਂ ਇਹ ਜਿਹੜੇ ਬੱਚਿਆਂ ਦੀ ਸਹਾਇਤਾ ਦਾ ਅਸੀਂ ਇਹ ਪ੍ਰਯਾਸ ਕੀਤਾ। ਤੇ ਅਸੀਂ ਚਾਹੁੰਦੇ ਹਾਂ ਕਿ ਉਹ ਸਾਡੇ ਸਾਰਿਆਂ ਦੇ ਉੱਪਰ ਆਪਣਾ ਆਸ਼ੀਰਵਾਦ ਦੇਣ ਤਾਂ ਕਿ ਅਸੀਂ ਹੋਰ ਵੀ ਸਮਾਜ ਦੀ ਸੇਵਾ ਕਰ ਸਕੀਏ।
ਦੋ ਧੀਆਂ ਨੇ ਜਨਮ ਲਿਆ ਜੁੜਵਾ।
ਹਾਂਜੀ।
ਅੱਗੇ ਵੀ ਕਦੀ ਇਸ ਤਰ੍ਹਾਂ ਦਾ ਹੋਇਆ ਹਸਪੀਟਲ 'ਚ ਕਿ ਜਾਂ ਫਸਟ ਕੇਸ ਹੈ?
ਨਹੀਂ, ਪਹਿਲੇ ਹੋਏ ਦਾ ਹੈ, ਲੇਕਿਨ ਇਸ ਟਾਈਪ ਦਾ ਕੇਸ ਜਿੱਥੇ ਆਲਰੇਡੀ ਉਹਨਾਂ ਦੇ ਘਰ 'ਚ ਹੋਰ ਵੀ ਬੱਚੀਆਂ ਹੋਣ, ਫਿਰ ਵੀ ਉਹਨਾਂ ਨੇ welcome ਕੀਤਾ ਹੈ। ਤੇ ਜਿਨ ਸਾਡੇ ਸਮਾਜ 'ਚ ਅਸੀਂ ਬੇਟੀ ਬਚਾਓ ਬੇਟੀ ਪੜ੍ਹਾਓ ਅੰਦੋਲਨ ਅਸੀਂ ਦੇਖ ਰਹੇ ਹਾਂ ਕਿ ਚੱਲ ਰਿਹਾ, ਉਹਦੇ ਉਪਲਕਸ਼ 'ਚ ਵੀ ਅਸੀਂ ਸਮਾਜ ਸੇਵਾ ਕਰਨ ਦਾ ਪ੍ਰਯਤਨ ਕੀਤਾ ਹੈ। ਤੇ ਫੈਮਿਲੀ ਦੀ ਵੀ ਪੋਜੀਸ਼ਨ ਥੋੜ੍ਹੀ ਇੰਨੀ ਫਾਈਨੈਂਸ਼ੀਅਲੀ ਅੱਛੀ ਨਹੀਂ ਸੀ ਤੇ ਇਸ ਕਰਕੇ ਅਸੀਂ ਇਹਨਾਂ ਨੂੰ ਸਪੋਰਟ ਕੀਤਾ।
ਜਿਸ ਤਰ੍ਹਾਂ ਹੁਣ ਤੁਹਾਡੇ ਵੱਲੋਂ ਡਿਸਟ੍ਰੀਬਿਊਟ ਵੀ ਕੀਤੇ ਗਏ, ਗਿਫਟ ਵੀ ਕੀਤੇ ਗਏ ਆ, ਪਰ ਕਿੰਨੀਆਂ ਕੁ ਮੁਸ਼ਕਲਾਂ ਇਹਨਾਂ ਨੂੰ ਮਤਲਬ ਕਿ ਆਪਰੇਟ ਦੇ ਦੌਰਾਨ ਸਹਿਣੀਆਂ ਪਈਆਂ?
ਇਹਨਾਂ ਨੂੰ ਬੇਸਿਕਲੀ ਪ੍ਰੀਟਰਮ ਬੇਬੀ ਸੀ, ਜਿਹੜੇ ਮਤਲਬ ਕਿ 9 ਮਹੀਨਾ ਲੱਗਿਆ ਨਹੀਂ ਸੀ ਤੇ ਬਹੁਤ ਪੇਨ ਸ਼ੁਰੂ ਹੋ ਗਿਆ ਸੀ ਇਹਨਾਂ ਨੂੰ ਤੇ HB ਵਗੈਰਾ ਵੀ ਘੱਟ ਸੀ ਤੇ ਬਿਲਕੁਲ ਸਡਨਲੀ ਰਾਤ ਦੇ ਵਿੱਚ ਸਾਨੂੰ ਅਰੇਂਜ ਕਰਨਾ ਪਿਆ ਤੇ ਤਾਂ ਕਿ ਮੁਸ਼ਕਿਲਾਂ ਤੇ ਆਇਆ, ਲੇਕਿਨ ਪ੍ਰਭੂ ਕਿਰਪਾ ਨਾਲ ਇਹਨਾਂ ਨੇ, ਸਰਜਨ ਨੇ ਤੇ ਬਾਕੀ ਜਿਹੜੇ ਡਾਕਟਰ ਆਏ ਸੀ, ਉਹਨਾਂ ਨੇ ਪੂਰੀ ਅੱਛੀ ਤਰ੍ਹਾਂ ਇਹਨਾਂ ਦਾ ਕੇਸ ਸੋਲਵ ਕਰਤਾ।
ਗੁਰਦਾਸਪੁਰ ਤੋਂ ਲੱਕੀ ਕੁਮਾਰ ਦੀ ਰਿਪੋਰਟ, SMZ news.